ਹੁਣ ਆ ਮੈਨੂੰ ਦੱਸੋ, ਦੂਜੇ ਥਾਪੀਆਂ ਮਾਰਦੇ ਫਿਰਦੇ ਆ, ਹੁਣ ਸਾਡੀ ਸਰਕਾਰ ਬਣੂਗੀ, ਸਾਡੀ ਬਣੂਗੀ। ਓ ਬੰਦਿਓ ਰੱਬ ਦਿਓ, ਕਿਹੜੇ ਪੰਜਾਬ ਦੇ ਮੁੱਦੇ ਦੀ ਗੱਲ ਕਰ ਰਹੇ ਹੋ? ਆ ਹੁਣੇ ਜੇ ਅਸੀਂ ਬੋਲੇ ਸੀ, ਆ ਐਗਰੀ ਆ ਜਿਹੜੀ ਹੈਗੀ ਆ ਸਿੱਖਿਆ ਨੀਤੀ ਬਾਰੇ ਗੱਲ ਆਈ ਸੀ, ਸੀਬੀਐਸਈ ਚੋਂ ਅਗੇ ਪੰਜਾਬੀ ਹਟਾ ਲਈ ਜੀ, ਜਦ ਕਿ ਉਹ ਗੱਲ ਹੋਰ ਨਿਕਲੀ। ਇਹਨਾਂ ਨੇ ਦਵਾ ਦਵ ਪੰਜਾਬ ਸਰਕਾਰ ਵੱਲੋਂ ਬੁੜਕ ਕੇ ਆਏ। ਪਰ ਇਹਨਾਂ ਨੂੰ ਇੱਕ ਪੁੱਛੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਨਵੰਬਰ ਦੇ ਵਿੱਚ ਤੁਸੀਂ ਸਿੱਖਿਆ ਨੀਤੀ ਨੂੰ ਪ੍ਰਵਾਨਗੀ ਕਿਉਂ ਦਿੱਤੀ ਹੈ? ਵੀ ਦੇਸ਼ ਦਾ ਇੱਕ ਕਾਨੂੰਨ ਬਣਿਆ ਹੈ ਕਿ ਜਿਹੜਾ ਬੰਦਾ ਵੀ ਥੱਲੇ ਪਾਣੀ ਪਾਉਂਦਾ ਸੀਗਾ, ਫੈਕਟਰੀ ਵਾਲਾ ਹੋਵੇ ਜਾਂ ਕੋਈ ਪ੍ਰਾਈਵੇਟ ਇੰਡੀਵਿਜੂਅਲ ਜਾਂ ਕੋਈ ਵੀ ਹੋਵੇ, ਉਸ ਬੰਦੇ ਨੂੰ ਪਹਿਲਾਂ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਤੱਕ ਸਜ਼ਾ ਹੁੰਦੀ ਸੀ। ਆਂਦੇ ਜੀ ਸਜ਼ਾ ਬੰਦ ਕਰ ਦਿਓ, ਡੀਕ੍ਰਿਮੀਨਲਾਈਜ਼ ਕਰ ਦੇਣਾ। ਡੀਕ੍ਰਿਮੀਨਲਾਈਜ਼ ਮਤਲਬ ਇਹ ਕ੍ਰਿਮੀਨਲ ਆਫੈਂਸ ਨਹੀਂ ਹੋਊਗਾ, ਇਹ ਫੌਜਦਾਰੀ ਨਹੀਂ ਹੋਊਗੀ, ਇਹਨੂੰ ਸਿਵਲ ਚ ਕਰ ਦਿਓ, ਪੰਜ ਤੋਂ ਦਸ ਲੱਖ ਤੱਕ ਜੁਰਮਾਨਾ ਦਿਓ, ਗੱਲ ਖਤਮ। ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਅੰਦਰਲੀ ਗੱਲ ਕੀ ਹੈ। ਪੁਰਾਣੀ ਗੱਲ ਸੀ, ਪਿੰਡਾਂ ਵਾਲਿਆਂ ਨੂੰ ਜੁਰਮਾਨੇ ਤੋਂ ਡਰ ਲੱਗਦਾ ਹੈ, ਉਹਨਾਂ ਨੂੰ ਤਾਂ ਪੰਦਰਾਂ ਲੱਖ ਜੁਰਮਾਨਾ, ਤੁਹਾਡੇ ਤਾਂ ਪੈਸੇ ਹੈਗੇ ਆ, ਸਾਡੇ ਪਿੰਡਾਂ ਵਾਲੇ ਤਾਂ ਅਜੇ ਵੀ ਪੰਦਰਾਂ ਲੱਖ ਜੁਰਮਾਨਾ ਆਖਣਗੇ ਯਾਰ ਸਾਨੂੰ ਛੇ ਮਹੀਨੇ ਜੇਲ੍ਹ ਕਰ ਦੇ।
ਬਿਲਕੁਲ ਜੀ,
ਉਲਟਾ ਕੰਮ ਫੈਕਟਰੀਆਂ ਵਾਲਿਆਂ ਤੇ ਹੈ, ਉਹਨਾਂ ਨੂੰ ਕਹੋ ਛੇ ਮਹੀਨੇ ਜਾਂ ਛੇ ਸਾਲ ਦੀ ਸਜ਼ਾ, ਆਖਣਗੇ ਛੇ ਕਰੋੜ ਲੈ ਲਓ, ਸਜ਼ਾ ਨਾ ਕਰੋ। ਇਹ ਉਹਨਾਂ ਦਾ ਡਰ ਘਟਾਉਣ ਦੀ ਗੱਲ ਹੋਈ ਹੈ। ਪਹਿਲਾਂ ਸੈਂਟਰ ਗਵਰਨਮੈਂਟ ਨੇ ਪਿਛਲੇ ਵਿੰਟਰ ਸੈਸ਼ਨ 'ਚ ਨਵੰਬਰ ਦੋ ਹਜ਼ਾਰ ਚੌਵੀ 'ਚ ਬਿੱਲ ਪਾਸ ਕੀਤਾ, ਚੁਹੱਤਰ ਦਾ ਬਿੱਲ ਸੀ, ਅਮੈਂਡਮੈਂਟ ਕਰਤੀ ਕਿ ਨਹੀਂ ਸਜ਼ਾ ਹਟਾ ਦਿਓ, ਤੇ ਪੰਜਾਬ ਗਵਰਨਮੈਂਟ ਦੀ ਮਿਨਿਸਟਰੀ ਨੇ ਉਹ ਅੱਗੇ ਪ੍ਰਪੋਜ਼ਲ ਦੇਤੀ ਮਿਨਿਸਟਰੀ ਵੱਲੋਂ ਕਿ ਇਹਨੂੰ ਟੇਬਲ ਕਰ ਦਿਓ ਅਸੈਂਬਲੀ 'ਚ ਔਰ ਇਹਨੂੰ ਕਾਨੂੰਨ ਬਣਾ ਦਿਓ। ਇਹ ਪੰਜਾਬ ਗਵਰਨਮੈਂਟ ਕਰ ਰਹੀ ਹੈ। ਮਤਲਬ ਰੱਜ ਕੇ ਪਾਣੀ ਪਾਓ ਥੱਲੇ। ਇੱਕ ਵਾਲੇ ਪਾਸੇ ਉਹ ਸੀਚੇਵਾਲ ਨੂੰ ਡਰਾਮਾ ਕਰਨ ਲਾਇਆ ਉੱਥੇ ਕਿ ਅਸੀਂ ਜੀ ਬੁੱਢਾ ਨਾਲਾ ਸਾਫ਼ ਕਰਦੇ ਆਂ। ਸਾਫ਼ ਕਰਨ ਵਾਲੇ ਨੂੰ ਤਾਂ ਤੁਸੀਂ ਸਜ਼ਾ ਤੋਂ ਡਰ ਵੀ ਹਟਾਤਾ। ਹੁਣ ਇਹ ਗੱਲਾਂ ਕਿਹਦੀਆਂ ਨੁਕਸਾਨਦੇਹ ਹੈ? ਆ ਮੈਂ ਤੁਹਾਨੂੰ ਬੜੀ ਤੇ ਬਾਕਰਪੁਰ ਪਿੰਡ ਇੱਧਰ ਦਾ ਜ਼ਿਕਰ ਕਿਉਂ ਕੀਤਾ? ਇਹਨਾਂ ਲੋਕਾਂ ਤੇ ਪਹਿਲਾਂ ਡਰ ਸੀ ਕਿ ਕਾਲਾ ਪਾਣੀ ਜੇ ਅਸੀਂ ਦਰਿਆ 'ਚ ਪਾਵਾਂਗੇ ਜਾਂ ਧਰਤੀ ਥੱਲੇ ਪਾਵਾਂਗੇ ਤਾਂ ਸਜ਼ਾ ਵੀ ਹੋ ਸਕਦੀ ਹੈ, ਜਦ ਕਿ ਹੁਣ ਤੱਕ ਇੱਕ ਵੀ ਇੰਡਸਟਰੀਲਿਸਟ ਨੂੰ ਇਸ ਮਾਮਲੇ 'ਚ ਸਜ਼ਾ ਨਹੀਂ ਹੋਈਗੀ। ਤੇ ਆਪਣੇ ਛੋਟੇ ਛੋਟੇ ਮੁਕੱਦਮੇ ਕਿੰਨੇ ਬਣਦੇ ਨੇ ਵੀ। ਸਰਕਾਰਾਂ ਅਸੀਂ ਚੁਣੀਏ, ਨਾਰੇ ਅਸੀਂ ਲਾਈਏ, ਐਮਪੀ ਐਮਐਲਏ ਅਸੀਂ ਬਣਾਈਏ, ਕੰਮ ਕਰਨ ਇਹਨਾਂ ਦਾ। ਕਿਉਂ? ਕਿਉਂਕਿ ਸਾਡੇ 'ਚ ਅਵੇਅਰਨੈਸ ਨਹੀਂ, ਸਾਡੇ 'ਚ ਰਾਜਨੀਤਿਕ ਚਲਾਕੀਆਂ ਆ ਗਈਆਂ, ਰਾਜਨੀਤਿਕ ਚੇਤਨਾ ਹੈ ਨਹੀਂ। ਹੁਣ ਚੇਤਨਾ ਕੀ ਹੈ? ਕਿ ਚੰਗਾ ਕੰਮ ਕਿਵੇਂ ਹੋ ਸਕਦਾ ਹੈ, ਮੁੱਦਿਆਂ ਤੇ ਰਾਜਨੀਤੀ ਕਿਵੇਂ ਹੋ ਸਕਦੀ ਹੈ। ਆ ਜਿਹੜੇ ਥਾਪੀਆਂ ਮਾਰਦੇ ਫਿਰਦੇ ਨੇ ਆਪੋਜੀਸ਼ਨ ਵਾਲੇ ਤੇ ਸਰਕਾਰ ਵਾਲੇ, ਇਹਨਾਂ ਨੂੰ ਪੁੱਛੋ ਤਾਂ ਸਹੀ ਕਦੇ। ਅਸੀਂ ਆਹੀ ਕਹਿਣ ਆਏ ਆ ਤੁਹਾਨੂੰ ਕਿ ਯਾਰ ਆਪਾਂ ਇਹਨਾਂ ਨੂੰ ਪੁੱਛਿਆ ਕਰੀਏ।
ਜਦੋਂ ਇਹ ਆਉਣ ਕਿ ਯਾਰ ਆਹ ਚੀਜ਼ ਦੀ ਤੁਸੀਂ ਹਮਾਇਤ ਕਿਉਂ ਕੀਤੀ ਹੈ, ਇਸ ਚੀਜ਼ ਦੀ ਤੁਸੀਂ ਵਿਰੋਧਤਾ ਕਿਉਂ ਕੀਤੀ ਹੈ।
ਤੁਸੀਂ ਪੁਆਧ ਵਾਲਿਆਂ ਨੇ ਪਹਿਲਾਂ ਤਾਂ ਚੰਡੀਗੜ੍ਹ 'ਚ ਤੁਹਾਡੀਆਂ ਤੁਹਾਡੇ ਪਿੰਡ ਖਤਮ ਹੋ ਗਏ, ਛੱਬੀ ਸਤਾਈ ਪਿੰਡ ਤੁਹਾਡੇ ਉਦੋਂ ਗਏ, ਉਹ ਵੀ ਨਹੀਂ ਆਪਾਂ ਨੂੰ ਮਿਲਿਆ।
ਅਸੀਂ ਚੰਡੀਗੜ੍ਹ ਦੇ ਆਏ ਵੇ ਹਾਂ। ਹਾਂ ਹਾਂ
ਫੇਰ ਪੁਆਧੀਆਂ ਨੇ ਆਪਣੀ ਬੋਲੀ ਆਹ ਜਿਹੜੀ ਤੁਸੀਂ ਮਾਰੇ ਥਾਰੇ ਕਰਦੇ ਆ, ਇਹ ਵੀ ਗਈ ਤੁਹਾਡੀ।
ਮਾਰੇ ਸਾਰੇ ਵਾਲੇ ਗਈ।
ਫਿਰ ਆ ਹੁਣ ਦੀ ਰਹਿੰਦੀ ਖੁੰਦੀਆਂ ਜ਼ਮੀਨਾਂ ਵੇਚਣ ਲੱਗ ਗਏ, ਤੁਹਾਡੀ ਧਰਤੀ ਵੀ ਗਈ।
ਹਾਂ, ਗਈਆਂ ਇਹ ਵੀ। ਹਾਂ,
ਹੁਣ ਗੱਲ ਇਹੀ ਕਰਦੇ ਸੀਗੇ ਸਿੱਖਿਆ ਨੀਤੀ ਦੀ, ਬਾਈ ਗੱਲ ਕਰਦਾ। ਤੁਸੀਂ ਮੈਨੂੰ ਇਹ ਦੱਸੋ ਯਾਰ, ਤੁਹਾਡੇ ਜਵਾਕਾਂ ਨੇ ਮਾਰ ਤੁਸੀਂ ਬੰਦਾ ਕੋਈ ਜਾਂਦਾ ਸਕੂਲ 'ਚ ਵੀ ਸਾਡੇ ਜਵਾਕ ਨੂੰ ਪੰਜਾਬੀ ਪੜ੍ਹਾਉਂਦੇ ਹੋ, ਸਿਖਾਉਂਦੇ ਹੋ, ਲਿਖਾਉਂਦੇ ਹੋ, ਕੀ ਹੈ ਦੱਸੋ?
ਜਿੰਨਾ ਉਹਨੇ ਕਹਿ ਕੇ ਦੇਖ ਲਿਆ ਲੱਖੇ ਵੀਰ, ਬੱਚਿਆਂ ਨੂੰ ਕਹਿ ਕੇ ਦੇਖ ਮਾਮਾ ਕਹਿ ਗਿਆ। ਸਾਡਾ ਮੇਰਾ ਛੋਟਾ ਜਿਹਾ ਪੋਤਾ ਪਹਿਲੀ ਚ ਹਲੇ ਕੱਚੀ ਜਾਣ ਲੱਗਾ, ਉਹਨੂੰ ਮੈਂ ਹਿੰਦੀ ਮਾਸਟਰ ਕਹਿੰਦਾ, ਉਹ ਘਰਾਂ ਵੀ ਹਿੰਦੀ ਬੋਲਦਾ। ਕਿਆ ਕਰੇਂਗੇ, ਆ ਬਾਪ ਖੜਿਆ ਉਹਦਾ ਪਿੱਛੇ।
ਮੈਂ ਨਾ ਤੁਹਾਨੂੰ ਇੱਕ ਗੱਲ ਮੈਂ ਤੁਹਾਨੂੰ ਦੱਸਦਾ,
ਦੱਸੋ ਦੱਸੋ ਭਾਈ।
ਹਾਂ, ਠੀਕ ਹੈ ਲੱਖੇ, ਤੁਹਾਡੀ ਗੱਲ ਸਿਆਣੀ ਹੈ ਹੁਣ ਜੇ।
ਨਹੀਂ, ਠੀਕ ਹੈ, ਠੀਕ ਹੈ, ਸੱਚੀ
ਪਤਾ ਕੀ ਹੈ, ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਨਾ ਬੰਬੇ ਤੋਂ ਆਇਆ ਆਪਦੇ ਬੱਚਿਆਂ ਨੂੰ ਲੈ ਕੇ, ਬੰਬੇ ਤੋਂ ਲਿਆ ਕੇ ਇੱਥੇ ਮੋਹਾਲੀ ਚ ਲਾਏ ਵਾਈ ਪੀ ਐਸ ਚ।
ਹੂੰ ਪੁਰਾਣਾ, ਹਾਂ ਪੁਰਾਣਾ ਸਕੂਲ
ਲੋਕ ਤਾਂ ਗਾਂਹ ਨੂੰ ਜਾਂਦੇ ਆ ਨਾ, ਮੈਂ ਪਿੱਛੇ ਕਿਉਂ ਲਿਆਂਦਾ ਕਿ ਸਾਡੇ ਵਰਗੇ ਸਾਡੇ ਬੱਚੇ ਹੀ ਨਾ ਹੋਏ ਤਾਂ ਲਾਹਨਤ ਸਾਡੇ ਤੇ।
ਨਾ ਸਾਡੇ ਤੇ।
ਔਰ ਤੁਸੀਂ ਹੈਰਾਨ ਹੋਵੋਗੇ, ਜਿਹੜੇ ਮੁਹੱਲੇ 'ਚ ਮੈਂ ਰਹਿਣਾ ਉਹਦੇ ਨਾਲ ਪੰਜਾਬੀਆਂ ਦੇ ਪਰਿਵਾਰ ਰਹਿੰਦੇ ਨੇ, ਔਰ ਧੁੰਨੀ ਚੋਂ ਆਏ ਨੇ ਪੰਜਾਬ ਦੀ ਚੋਂ ਉੱਠ ਕੇ, ਔਰ ਮਾਂ ਦੇ ਪੁੱਤਾਂ ਦੇ ਬੱਚੇ ਸਾਰੇ ਜਾਂ ਇੰਗਲਿਸ਼ ਜਾਂ ਹਿੰਦੀ,
ਹਾਂ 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 ਹਾਂ
ਆਪ ਬੋਲਦੇ ਹੀ ਨਹੀਂ ਜੀ ਪੰਜਾਬੀ।
ਪੰਜਾਬੀ ਬੋਲਦੇ ਹੀ ਨਹੀਂ। ਉਹ ਮੈਂ ਕਿਹਾ ਮੈਂ ਤਾਂ ਇੰਨੀ ਦੂਰੋਂ ਲਾਇਆ, ਤੁਸੀਂ ਇੱਥੇ ਬਹਿ ਕੇ ਆਹ ਚੀਜ਼ਾਂ ਨੂੰ।
ਆ ਦੇਖੋ
ਭਾਈ ਹੁਣ ਤੂੰ ਵੀ ਅਸਰ ਕਰ ਕੁਛ ਹੈ
ਅਮਨਜੋਤ
ਨਹੀਂ ਯਾਰ, ਦੇਖੋ ਮੇਰੀ ਗੱਲ ਸੁਣੋ।
ਮਾੜਾ ਮੋਟਾ ਯਾਰ, ਆਪ ਕਰੀਏ ਕੁਛ।
ਲੱਖੇ, ਮੈਂ ਤੁਹਾਨੂੰ ਦੱਸਦਾ, ਦੇਖੋ ਆ ਪਿੱਛੇ ਪ੍ਰੋਫੈਸਰ ਸਾਹਿਬ ਬੈਠੇ ਆ, ਇਹਨਾਂ ਦੇ ਬੇਟੇ ਨੇ ਅੰਮ੍ਰਿਤਸਰ ਤੋਂ ਆ ਪਿੱਛੇ ਤੋਂ,
ਹਾਂਜੀ
ਆ ਜਾਓ ਅੱਗੇ ਆ ਜਾਓ, ਇੰਨਾ ਪਿੱਛੇ ਕਿਉਂ ਹੈ?
ਤੁਸੀਂ ਲਿਆ ਉਰੇ ਨੂੰ ਇੱਥੇ ਪੜਾਉਂਦੇ ਆ ਨਾ
ਉਹ ਕੋਈ ਗੱਲ ਨਹੀਂ, ਟੀਚਰ ਚਲੇਗਾ, ਡਰੋ ਨਾ, ਅਸੀਂ ਪੰਜਾਬ ਲਈ ਤੁਰੇ ਫਿਰਦੇ ਆਂ।
ਹਰ ਠੇਠ ਪੰਜਾਬੀ ਬੱਚੇ ਤਕਨ ਮਤਲਬ ਤਗੜੇ ਸਕੂਲਾਂ 'ਚ ਪੜ੍ਹੇ ਆ, ਪਰ ਠੇਠ
ਅੱਗੇ ਬੈਠੋ ਆ ਕੇ, ਆਓ ਇੱਧਰ ਆਓ ਅੱਗੇ।
ਕੁਰਸੀ ਚੱਕ ਕੇ ਲਿਆ ਦੇ।
ਪੰਜਾਬੀ।
ਹਾਂਜੀ
ਕਿਉਂ ਤੁਹਾਨੂੰ ਪਤਾ ਗੁਰਦਾਸ ਅੰਮ੍ਰਿਤਸਰ ਵਾਲਿਆਂ ਦੇ, ਅੰਮ੍ਰਿਤਸਰ ਖਾਸ ਸ਼ਹਿਰ ਹੈ ਇਹਨਾਂ ਦਾ।
ਹਾਂ,
ਨਹੀਂ ਹੁਣ ਤੁਸੀਂ ਉਹੀ ਤਾਂ ਗੱਲ ਆ ਵੀ ਤੁਸੀਂ ਇਹ ਘਰਾਂ ਤੁਹਾਡੇ ਜਵਾਕ ਤੁਹਾਡੇ ਸਾਹਮਣੇ ਹਿੰਦੀ ਬੋਲੀ ਜਾਂਦੇ ਆ, ਫਿਰ ਤਾਂ ਬਚ ਗਈ ਪੰਜਾਬੀ
ਹਾਂ, ਉਹ ਕਹਿ ਕੇ ਦੇਖ ਲਿਆ ਫਿਰ ਵਾਲਾਂ ਨੂੰ ਆਉਂਦੇ, ਮੈਂ ਕਿਆ ਕਰਾਂ।
ਆਪਦੇ ਸਾਰੇ ਵੀ ਹੁੰਦਾ ਬਾਈ, ਮੈਂ ਉਰੇ ਪੜਾਉਣਾ, ਸਾਰੇ ਪੰਜਾਬੀ ਬੋਲਦੇ ਆ ਜਵਾਕ ਦਾ।
ਹੈ। ਨਹੀਂ ਉਹੀ ਗੱਲ ਆ ਨਾ, ਹੁਣ ਉਹ ਦੱਸ ਰਿਹਾ ਬਜ਼ੁਰਗ ਵੀ ਹੁਣ ਜਦੋਂ ਰੋਕ ਟੋਕ ਹੀ ਹੈ ਨਹੀਂ ਘਰੇ, ਮਾਮਾ ਕਹਿੰਦੇ ਸਾਡੇ ਜਵਾਕ ਨੂੰ ਜੇ ਕੋਈ ਰੋਕਦਾ ਬਜ਼ੁਰਗ, ਮਾਮਾ ਕਹਿੰਦੇ ਆ ਕਿਉਂ ਰੋਕਦਾ।
ਆ ਫੇਰ ਘਰੇ ਕਲੇਸ਼ ਹੈ।
ਪਤਾ ਕੀ ਹੈ, ਇੱਕ ਗੱਲ ਹੈ ਤੁਹਾਨੂੰ ਇਹਦੇ ਨਾਲ ਵੀ ਆਪਾਂ ਨੂੰ ਨਾ ਇਹਦੀ ਗੱਲ, ਕਿਉਂਕਿ ਹਰ ਗੱਲ ਨੂੰ ਅੱਗੇ ਲਿਜਾਣਾ ਪਊਗਾ। ਮਾਵਾਂ ਵਿਚਾਰੀਆਂ ਡਰ ਜਾਂਦੀਆਂ ਨੇ ਕਿ ਸਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਣੀ, ਤਰੱਕੀ ਨਹੀਂ ਹੋਣੀ। ਮੈਂ ਤੁਹਾਤੋਂ ਨਾ ਨਹੀਂ, ਹੁਣ ਤੁਹਾਨੂੰ ਮੈਂ ਅੰਗਰੇਜ਼ੀ ਵਾਲਿਆਂ ਦੀ ਗੱਲ ਦੱਸ ਦਿੰਦਾ।
ਹਿੰਦੀ ਵਾਲਿਆਂ ਨੂੰ ਕਿਆ ਮਿਲ ਜਾਣੀ, ਹਿੰਦੀ ਵਾਲਿਆਂ ਨੂੰ ਕਿਹੜਾ ਮਿਲ ਜਾਣੀ। ਹਾਂ ਹਾਂ
ਆਪਾਂ ਫਰਾਂਸ ਦੇਸ਼ ਦਾ ਨਾਂ ਸੁਣਦੇ ਹੋ ਨਾ, ਇਟਲੀ ਦਾ ਵੀ ਸੁਣਦੇ ਹੋ, ਸਾਡੇ ਬੰਦੇ ਬਾਹਰ ਪੈਸੇ ਲਾ ਕੇ ਵੀ ਜਾਂਦੇ ਆ।
ਹਾਂ ਜੀ ਹਾਂ।
ਉਹਨਾਂ ਦੇ ਡਾਕਟਰ ਤੇ ਇੰਜੀਨੀਅਰ ਇੰਗਲਿਸ਼ ਪੜ੍ਹ ਕੇ ਬਣਦੇ ਨੇ, ਉਹਨਾਂ ਦੀ ਲੋਕਲ ਲੈਂਗੁਏਜ ਨਾਲ ਹੀ ਬਣਦੇ ਨੇ, ਤੇ ਸਾਡੇ ਕਿਉਂ ਨਹੀਂ ਬਣ ਸਕਦੇ ਵੀ?
ਹਾਂ, ਉਹਨਾਂ ਦੀ ਲੈਂਗੁਏਜ
ਤੁਹਾਨੂੰ ਮੈਂ ਇੱਕ ਆਹ ਵੀਡੀਓ ਸ਼ਾਇਦ ਦੇਖਿਓ, ਦਿਖਾਉਣਾ ਮੈਂ, ਦੇਖੋ ਮਾੜਾ ਜਿਹਾ।
ਇਹ ਤਾਮਿਲਨਾਡੂ ਦੀ ਵੀਡੀਓ ਆ, ਦੇਖੀ ਹੋਣੀ ਤੁਸੀਂ।
ਹਾਂ, ਤੁਸੀਂ ਪਹਿਲਾਂ ਵੀ ਪਾਈ ਹੈ ਮੇਰੇ ਖਿਆਲ ਨਾਲ, ਦੇਖੀ ਹੈ ਇਹ।
ਦੱਸ ਦੇ ਤੂੰ ਇਹਦੇ ਬਾਰੇ, ਦੱਸ, ਇਹਨੂੰ ਬੰਦ ਕਰ ਲੈ।
ਇਹ ਤੁਸੀਂ ਦੇਖੋ ਵੀ ਇਹ ਬੰਦੇ, ਅਸੀਂ ਇਹ ਨਹੀਂ ਕਹਿੰਦੇ ਵੀ ਹਿੰਦੀ ਮਾੜੀ ਹੈ, ਹਨਾ, ਜਾਂ ਅੰਗਰੇਜ਼ੀ ਮਾੜੀ ਆ, ਜਾਂ ਕੋਈ ਹੋਰ ਜ਼ਬਾਨ ਮਾੜੀ, ਬੋਲੀ ਕੋਈ ਨਹੀਂ ਮਾੜੀ ਹੁੰਦੀ।
ਹਾਂ, ਕੋਈ ਨਹੀਂ ਮਾਰੀ।
ਪਰ ਤੁਸੀਂ ਦੇਖੋ ਇਹ ਲੋਕ ਨਾ ਹੇਠਾਂ ਨਾ ਉੱਤੇ, ਕਹਿੰਦੇ ਬੋਰਡ ਤੇ ਕਦੇ ਹਿੰਦੀ ਲਿਖਣੀ ਨਹੀਂ ਦੇਣੀ।
ਹਾਂ ਜੀ ਹਾਂ
ਨਹੀਂ, ਉਹ ਆਂਹਦੇ ਨੀਟ ਦੇ ਐਗਜ਼ਾਮ, ਇਹ ਨੀਟ ਦੇ ਐਗਜ਼ਾਮ ਸਾਡੀ ਲੈਂਗੁਏਜ ਚ ਕਰੋ।
ਇਹ ਇਹਨਾਂ ਦਾ, ਹਾਂ,
ਆ ਤਾਮਿਲਨਾਡੂ ਸਾਡੇ ਦੇਸ਼ 'ਚ ਹੀ ਹੈ।
ਇਹਨਾਂ ਦਾ ਮੁੱਖ ਮੰਤਰੀ ਆ ਸਟਾਲਨ, ਉਹ ਕਹਿ ਰਿਹਾ, ਉਹ ਕਹਿੰਦਾ ਵੀ ਹਿੰਦੀ ਨੇ ਇੱਥੇ ਅਵਧੀ, ਮੈਥਲੀ, ਬ੍ਰਿਜ,
ਹਾਂ
ਸੈਂਤੀ ਭਾਸ਼ਾ,
ਪਾਲੀ,
ਹੂੰ
ਸੈਂਤੀ
ਕਿੰਨੀਆਂ ਬੋਲੀਆਂ ਨੂੰ ਹਿੰਦੀ ਖਾ ਗਈ।
ਖਾ ਗਈ,
ਉਹ ਕਹਿੰਦਾ ਸਾਡੀ ਬੋਲੀ ਨੂੰ ਵੀ ਹਿੰਦੀ ਖਾ ਜਾਊਗੀ।
ਖਾ ਜੂਗੀ, ਸਹੀ ਗੱਲ ਹੈ।
ਉਹਨਾਂ ਦਾ ਮੈਂ ਅਸੀਂ ਦੱਖਣ 'ਚ ਗਿਆ, ਮੈਂ ਉਹਨਾਂ ਦਾ ਜੇ ਇੱਕ ਮਤਲਬ ਕਿ ਤੁਸੀਂ ਰੇਹੜੀ ਵਾਲੇ ਬੰਦੇ ਕੋਲ ਵੀ ਖੜ ਜਾਓਗੇ, ਕੋਈ ਰਿਕਸ਼ੇ ਵਾਲੇ ਕੋਲੇ ਖੜ ਜਾਓਗੇ, ਦੁਕਾਨਦਾਰ ਕੋਲੇ ਖੜ ਜਾਓਗੇ, ਉਦੋਂ ਬਾਅਦ ਕਿਸੇ ਮੁਲਾਜ਼ਮ ਕੋਲ ਚਲੇ ਜਾਓ, ਸਕੂਲ 'ਚ ਵਗ ਜਾਓ, ਕਿਸੇ ਹਸਪਤਾਲ 'ਚ ਵਗ ਜਾਓ, ਕਿਸੇ ਸਿਆਸੀ ਬੰਦੇ ਕੋਲੇ ਵਗ ਜਾਓ, ਉਹ ਬੰਦੇ ਇੰਨੇ ਸਮਰਪਿਤ ਨੇ।
ਹੂੰ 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 ਹੂੰ
ਇਹ ਨਹੀਂ ਵੀ ਉੱਥੇ ਉਹਨਾਂ ਦੇ ਉੱਪਰਲੇ ਲੋਕ ਇਕੱਲੇ ਸਮਰਪਿਤ ਨੇ।
ਹਾਂ।
ਅਸੀਂ ਕਿਸੇ ਹੋਟਲ 'ਚ ਵਗ ਗਏ, ਹੋਟਲ 'ਚ ਅਸੀਂ ਗੱਲਬਾਤ ਕਰਨ ਲੱਗੇ ਖਾਣ ਪੀਣ ਖਾਤਰ, ਅਸੀਂ ਦਸ ਮਿੰਟ ਮੱਥਾ ਮਾਰੀ ਗਏ, ਸਾਡੇ ਨਾਲ ਬੋਲੇ ਹੀ ਨਹੀਂ,
ਅੱਛਾ,
ਬੋਲਦੇ ਹੀ ਨਹੀਂ। ਉਹ ਸੰਦ ਉਹ ਪਾਲ ਕੱਪੜੇ ਦੀ ਦੁਕਾਨ ਚਲੇ ਜਾਓ, ਕੱਪੜੇ ਨਹੀਂ ਦਿੰਦੇ।
ਉਹ ਦੂਜੀ ਬੋਲੀ 'ਚ ਬੋਲਦੇ ਹੀ ਨਹੀਂ।
ਉਹ ਜਦ ਬੋਲਣਾ ਹੀ ਨਹੀਂ ਹੈ, ਆਪਾਂ ਨੂੰ ਸਮਝ ਨਹੀਂ
ਆਂਦੇ ਜਾਂ ਤਾਂ ਸਾਡੀ ਲੈਂਗੁਏਜ ਬੋਲੋ ਜਾਂ
ਤੇ
ਆਉਂਦੀ।
ਇੰਗਲਿਸ਼ ਬੋਲੋ।
ਸਾਡੇ ਸਾਡੇ ਬਾਬਾ ਜੀ, ਤੁਹਾਡੇ ਘਰ ਦਾ ਤੇਰਾ ਪੋਤਾ ਹਿੰਦੀ ਬੋਲਦਾ ਤੇ ਮਾਂ ਕਹਿੰਦੀ ਹੈ, ਤੁਹਾਡੀ ਨੂੰਹ ਕਹਿੰਦੀ ਵੀ ਮੇਰੇ ਮੁੰਡਾ ਤਾਂ ਹਿੰਦੂ ਹੀ ਬੋਲੂਗਾ, ਇਹ ਰੋਕਿਆ ਤਾਂ ਹਿਸਾਬ ਲਾ ਲਓ। ਹੁਣ ਹਾਲਾਤ ਕਿੱਥੇ ਖੜ ਕੇ ਜਾ ਕੇ।
ਕਿੱਥੇ ਕਰਕੇ ਜਾਏ।
ਹੋਰ ਸਾਡੇ ਪਿੰਡਾਂ 'ਚ ਇੱਕ ਬਾਹਰਲਾ ਆ ਜੇ, ਤੁਹਾਡੇ ਪਿੰਡਾਂ 'ਚ ਤਾਂ ਬਹੁਤ ਨੇ ਨਾ ਸਾਡੇ।
ਜੇ ਕੋਈ ਬਾਹਰ ਲਾ ਗਿਆ, ਉਹਨੂੰ ਸਿੱਖਣੀ ਓ ਪੈਣੀ ਹੈ। ਜੇ ਕੋਈ ਬਾਹਰ ਲਾ ਗਿਆ ਉੱਧਰ,
ਨਹੀਂ ਨਹੀਂ,
ਉਹਦੀ ਭਾਸ਼ਾ ਬੋਲਣ ਲੱਗ ਜਾਂਦੇ।
ਹਾਂ,
ਉਹਨੂੰ ਸਿੱਖਣੀ ਓ ਪੈਣੀ ਹੈ।
ਮੈਂ ਕਹਿੰਦਾ ਸਾਡੇ ਪਿੰਡਾਂ 'ਚ ਇੱਕ ਬਾਹਰਲਾ ਆ ਜੇ, ਸਾਰਾ ਪਿੰਡ ਉਹਦੇ ਨਾਲ ਪੁੱਠੀ ਸਿੱਧੀ ਹਿੰਦੀ ਬੋਲੂ।
ਤਾਂ ਹੀ ਗੱਲ
ਹਾਂ, ਬੋਲੂਗਾ।
ਉਹਨੂੰ ਆਪਣੇ ਨਹੀਂ ਬੁਲਾਉਂਦੇ।
ਓਏ ਉਹਨੂੰ ਬੋਲ ਲੈਂਦੇ ਹੋ ਸਾਡੇ ਵਾਲੀ ਯਾਰ।
ਤੁਸੀਂ ਭਈਆ ਹੀ ਲਾ ਲਓ ਘਰੇ, ਘਰੇ ਭਈਆ ਰੱਖ ਲਓ, ਉਹਨੂੰ
ਹੁਣ ਸਾਡੇ ਕੋਲ ਦੋ
ਔਰ ਫਿਰ
ਹਿੰਦੀ ਬੋਲੂ।
ਹੈ
ਬੋਲਦੇ ਵੀ ਐ ਜੀ ਐ, ਹਾਏ ਹਾਏ ਹਾਏ, ਗੁਲਾਬੀ ਮਾਂ ਦੇ ਪੁੱਤ ਸਿਰਾ ਹੀ ਕਰ ਦਿੰਦੇ ਆ। ਓਏ ਤੂੰ ਕਿੱਧਰ ਕੋ ਮੂੰਹ ਚੱਕਾ ਹੈ, ਝਾਕਾ ਖੋਲ ਲੈ, ਪਤਾ ਨਹੀਂ ਕਿਹੜਾ ਝਾਕਾ ਖੋਲ ਰਹੇ ਹੁੰਦੇ ਆ।
ਮਾਂ ਸਾਹਿਬ, ਮੈਂ ਕਿਹਾ ਸਾਡੇ ਕੋਲ ਦੋ ਹੈ। ਐ ਮਨ, ਸਾਡੇ ਕੋਲ ਦੋ ਹੈ, ਜਦ ਸਾਡੇ ਕੋਲੇ ਪਲੇ ਪਹਿਲਾਂ ਇਹਨਾਂ ਦੇ ਮਾਂ-ਬਾਪ ਦੇ। ਸਾਡੇ ਕੋਲ ਹੁਣ ਦੋ ਬੱਚੇ ਆ, ਉਹਦੇ ਜਵਾਨ ਹੋਏ ਵੇ ਹਨਾ। ਸਾਨੂੰ ਉਹਨਾਂ ਨਾਲ ਹਿੰਦੀ- ਨਾਲੇ ਸਾਡੇ ਕੋਲੇ ਪਲੇ ਉਹ ਪੰਜਾਬੀ ਜਾਣਦੇ ਆ, ਪਰ ਸਾਨੂੰ ਆਦਤ ਜੀ ਇਹੋ ਜਿਹੀ ਪੈ ਗਈ, ਸਾਨੂੰ, ਅਹ, ਉਹਨਾਂ ਨਾਲ ਹਿੰਦੀ ਬੋਲਣੀ ਪੈ ਗਈ।
ਅੱਛਾ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ, ਇੱਥੇ ਨਾ ਟੈਕਸੀ ਵਾਲਾ ਮੁੰਡਾ ਸੀ ਇੱਕ ਬਾਹਰਲਾ। ਮੈਂ ਕਿਤੇ ਗਿਆ ਟੈਕਸੀ ਤੇ, ਮੈਂ ਉਹਨੂੰ ਪੁੱਛਿਆ, ਮੈਂ ਯਾਰ ਤੂੰ ਪੰਜਾਬ 'ਚ ਕਦੋਂ ਦਾ ਹੈ? ਆਂਦਾ ਜੀ ਮੈਂ ਇੱਥੇ ਮੋਹਾਲੀ 'ਚ ਹੈਗਾ ਕੋਈ ਪਿਛਲੇ ਪੰਦਰਾਂ ਵੀਹ ਸਾਲ ਦਾ।
ਹੂੰ
ਮੈਂ ਕਿਹਾ ਤੂੰ ਪੰਜਾਬੀ ਨਹੀਂ ਬੋਲਦਾ ਹੈਗਾ?
ਹੂੰ
ਆਂਦਾ ਜੀ ਬੋਲਣੇ ਕੀ ਜ਼ਰੂਰਤ ਹੀ ਨਹੀਂ ਹੈ।
ਹਾਂ, ਪੰਜਾਬੀ ਆਪੇ ਹਿੰਦੀ ਬੋਲੀ ਜਾਂਦੇ।
ਮੈਂ ਕਿਹਾ ਕਿਉਂ? ਆਂਦਾ ਕੋਈ ਬੋਲਦੇ ਨਹੀਂ ਪੰਜਾਬੀ ਟੈਕਸੀ 'ਚ ਬਹਿ ਕੇ, ਆਂਦਾ ਮੈਨੂੰ ਵੇਖ ਕੇ ਹਿੰਦੀ ਬੋਲਦੇ। ਗੁੱਸਾ ਨਾ ਕਰ ਜੀ ਪਤੰਦਰਾ, ਹੈਂ
ਨਹੀਂ ਨਹੀਂ ਨਹੀਂ।
ਨਾ ਨਾ, ਗੁੱਸਾ ਕਰਨ ਵਾਲੇ ਬੱਚੇ ਨਹੀਂ ਸਾਡੇ।
ਕਿਤੇ ਬਾਬੇ ਨੂੰ ਵੀ ਕੰਨੀ ਤੇ ਖੜਾ ਖੜੀ ਖੜਾ ਹੋਵੇ।
ਗੁੱਸਾ ਕਰਨ ਵਾਲੇ ਬੱਚੇ ਨਹੀਂ ਆ ਸਾਡੇ।
ਇਹਦਾ ਤੁਹਾਨੂੰ ਮੈਂ ਸੁਣਾਉਣਾ, ਮੈਂ ਲੁਧਿਆਣੇ ਲੁਧਿਆਣੇ ਵਗ ਗਿਆ ਤੇ ਖੜਕਾਇਆ ਬਾਹਰ ਤੇ ਅੰਦਰੋਂ ਬਜ਼ੁਰਗ ਨਿਕਲਿਆ, ਅਮਰ ਛਕਿਆ ਵਾ, ਤੁਹਾਡੇ ਵਰਗਾ ਬਜ਼ੁਰਗ।
ਹੂੰ ਹੂੰ
ਮੈਂ ਫਤਿਹ ਬੁਲਾਈ, ਮੈਂ ਕਿਹਾ ਜੀ ਬੱਚੀ? ਕਹਿੰਦਾ ਜੀ ਮੇਰੀ ਪੋਤੀ ਹੈ।
ਹੂੰ
ਮੈਂ ਜੀ ਕਿੱਥੇ ਪੜ੍ਹਦੀ ਹੈ? ਕਹਿੰਦਾ ਗੁਰੂ ਨਾਨਕ ਪਬਲਿਕ ਸਕੂਲ।
ਹਾਂ
ਉਹ ਕੁਦਰਤੀ ਉਹਦੀ ਮਾਂ ਨਿਕਲੀ ਜਵਾਕੜੀ ਦੀ ਅੰਦਰੋਂ।
ਹੂੰ
ਮੈਂ ਕਿਹਾ ਤਾਂ ਹਿੰਦੀ ਬੋਲਦੀ ਹੈ, ਤਾਂ ਮੈਨੂੰ ਕਿਹਾ, ਕਹਿੰਦਾ ਇਹਦੀ ਮਾਂ ਉਹ ਜਿਹੜੀ ਖੜੀ ਹੈ ਐਮਏ ਪੰਜਾਬੀ ਹੈ,
ਹੂੰ ਹੂੰ
ਮਾਂ ਐਮਏ ਪੰਜਾਬੀ ਆ, ਗੁਰਸਿੱਖ ਪਰਿਵਾਰ ਹੈ ਤੇ ਪੋਤੀ ਹਿੰਦੀ ਬੋਲਦੀ ਹੈ ਤੇ ਪੜ੍ਹਦੀ ਕਿੱਥੇ? ਗੁਰੂ ਨਾਨਕ ਪਬਲਿਕ ਸਕੂਲ।
ਗੁਰੂ ਨਾਨਕ।
ਸਾਡੀਆਂ ਮਾਵਾਂ ਡਰਦੀਆਂ ਕਿਉਂ ਨੇ? ਉਹਨਾਂ ਦਾ ਵੀ ਮਸਲਾ ਹੈ ਵਿਚਾਰੀਆਂ ਦਾ। ਮਸਲਾ ਕੀ ਹੈ ਕਿ ਕਿਹੜੀ ਨੌਕਰੀ ਹੈ, ਨੌਕਰੀ ਅਸੀਂ ਜੋੜੀ ਹੋਈ ਹੈ ਇੰਗਲਿਸ਼ ਨਾਲ, ਜਦ ਕਿ ਜਿਹੜੀਆਂ
ਹੂੰ ਹਾਂ, ਸਹੀ ਗੱਲ ਹੈ।
ਆਪਾਂ ਕਿਹੜਾ ਕਹਿੰਦੇ ਆ ਬਈ ਅੰਗਰੇਜ਼ੀ ਨਾ ਸਿੱਖੋ।
ਨਹੀਂ ਨਹੀਂ ਮੈਂ ਦੱਸਦਾ ਤੈਨੂੰ ਸ਼ੇਰਾ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਜਿਹੜੀ ਆਈਏਐਸ ਹੈ, ਆਈਏਐਸ ਜਿਹੜੇ ਡੀਸੀ ਬਣਦੇ ਨੇ, ਆਈਪੀਐਸ ਹੈ, ਇਹ ਤੁਸੀਂ ਆਪਣਾ ਪੰਜਾਬੀ ਚ ਪੇਪਰ ਦੇ ਕੇ ਵੀ ਡੀਸੀ ਬਣ ਸਕਦੇ ਹੋ।
ਹਾਂ, ਸਮਝ ਗਿਆ, ਸਮਝ ਗਿਆ। ਹਾਂ, ਪੇਪਰ ਦੇ ਸਕਦੇ ਅਸੀਂ ਦਵਾਏ ਆ
ਹੂੰ
ਅੱਜ ਮਾਨਸਾ ਚ ਡੀਸੀ ਹੈ,
ਜੀ। ਹਾਂ ਹਾਂ ਹਾਂ,
ਹੂੰ ਹੂੰ ਕੁਲਵੰਤ ਸਿੰਘ,
ਉਹ ਆਪਣਾ ਪੰਜਾਬੀ ਚ ਪੇਪਰ ਦੇ ਕੇ ਬਣਿਆ।
ਨਹੀਂ ਉਹ ਕੀ ਨਾਂ ਬਾਈ, ਬਰਿੰਦਰ ਸ਼ਰਮਾ, ਕੀ ਨਾਂ
ਕੁਲ
ਇੱਕ ਉਹ ਪਹਿਲਾ ਸੀ, ਇੱਕ ਹੋਰ ਆ ਗਿਆ, ਦੋ
ਉਹਦਾ?
ਕੁਲਵੰਤ ਕੁਲਵੰਤ ਸਿੰਘ ਆ, ਕੁਲਵੰਤ
ਡੀਸੀ ਨੇ,
ਕੁਲਵੰਤ ਸਿੰਘ ਹੈ।
ਸਿੰਘ,
ਇੱਕ ਕੁਲਵੰਤ ਸਿੰਘ ਹੈ, ਕੁਲਵੰਤ ਸਿੰਘ ਹੀ ਹੈ ਨਾ ਮਾਨਸਾ ਵਾਲਾ, ਤੇ ਇੱਕ ਬਰਿੰਦਰ ਸ਼ਰਮਾ ਜਿਹੜਾ ਤੁਸੀਂ ਕਿਹਾ।
ਕੁਲਵੰਤ ਸਿੰਘ।
ਹਾਂ,
ਇਹ ਦੋਨੇ ਬੰਦੇ ਪੰਜਾਬੀ ਚ ਪੇਪਰ ਦੇ ਕੇ ਬਣੇ ਡੀਸੀ।
ਇਹ ਪਤਾ ਕੀ ਹੈ ਮਾਂ ਸਾਹਿਬ?
ਹੁਣ ਬਾਬਾ ਜੀ ਇੱਕ ਗੱਲ ਮੁਕੰਮਲ ਕਰਨ ਦਿਓ ਜੀ ਪਹਿਲਾਂ, ਫਿਰ ਆਪਾਂ ਐਂ ਗੱਲਾਂ ਕਰਨੀਆਂ। ਹੁਣ ਮਸਲਾ ਇਹ ਹੈ ਕਿ ਸੈਂਟਰ ਗਵਰਨਮੈਂਟ ਨੇ ਤਾਂ ਇਹ ਕਾਨੂੰਨ ਬਣਾਤਾ
ਹੂੰ
ਜਿਨ੍ਹਾਂ ਤੇ ਸਾਨੂੰ ਇਤਰਾਜ਼ ਜ਼ਿਆਦਾ ਹੁੰਦਾ ਆ, ਪਰ ਸਾਡੇ ਪੰਜਾਬ ਵਾਲਿਆਂ ਦੀ ਜਾਨ ਨਿਕਲਦੀ ਹੈ ਜੇ ਪੰਜਾਬ ਦੀਆਂ ਨੌਕਰੀਆਂ ਸਿਰਫ ਪੰਜਾਬੀ ਨਾਲ ਜੋੜ ਦਿਓ।
ਹਾਂ
ਅੱਜ ਸਾਡੇ ਹਾਈ ਕੋਰਟ ਨੇ ਕਹੇ ਨੂੰ ਦਸ ਸਾਲ ਨਹੀਂ ਬਲਕਿ ਪੰਦਰਾਂ ਸਾਲ ਹੋ ਗਏ ਐ।
ਨੌ ਦੀ ਗੱਲ ਆ ਬਾਈ। ਹਾਂ, ਨੌ ਦੀ।
ਉਹ ਨੌ ਦੀ ਗੱਲ ਹੈ ਨਾ, ਨੌ ਦੀ ਗੱਲ ਹੈ, ਸੋਲਾਂ ਸਾਲ ਹੋ ਗਏ ਐ ਕਿ ਪੰਜਾਬ ਦੇ ਜਿੰਨੀਆਂ ਅਦਾਲਤਾਂ ਨੇ ਉੱਥੇ ਪੂਰੀ ਕਾਰਵਾਈ ਪੰਜਾਬੀ ਚ ਹੋ ਸਕਦੀ ਹੈ। ਪਰ ਉਹਨਾਂ ਨੇ ਇੱਕ ਬਜਟ ਕਿਹਾ ਕਿ ਇੰਨਾ ਕੁ ਬਜਟ ਬਹੁਤ ਥੋੜਾ ਹੈ, ਸਾਨੂੰ ਦੇ ਦਿਓ ਪੰਜਾਬ ਗਵਰਨਮੈਂਟ ਵੱਲੋਂ, ਅਸੀਂ ਕਰ ਦਿਆਂਗੇ।
ਹੂੰ ਹੂੰ
ਹੁਣ ਮੈਨੂੰ ਦੱਸੋ, ਅਦਾਲਤਾਂ ਦੇ ਵਿੱਚ ਸਭ ਤੋਂ ਜ਼ਿਆਦਾ ਚਾਹੇ ਛਿੱਤਰਪੌਲਾ ਹੋਵੇ ਜਾਂ ਕੇਸ ਹੋਣ ਆਪਣੇ ਪਿੰਡਾਂ ਵਾਲਿਆਂ ਦੇ ਹੈ, ਤੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵਕੀਲ ਕੀ ਬੋਲ ਰਿਹਾ, ਜੱਜ ਕੀ ਲਿਖ ਰਿਹਾ, ਆਰਡਰ ਕੀ ਹੈ, ਕੇਸ ਬਣਿਆ ਕਿਵੇਂ ਹੈ। ਉਹ ਉਹ ਜੇ ਪੰਜਾਬੀ ਚ ਹੋ ਜੂ ਫੇਰ ਅਸੀਂ ਕਿਉਂ ਆਏ ਹਾਂ ਅੱਜ ਕਿ ਆਪਾਂ ਇੱਕ ਤਾਂ ਗੱਲਾਂ ਬਾਤਾਂ ਕਰੀਏ, ਇੱਕ ਇਹ ਗੱਲਾਂ ਲਈ ਇੱਕ ਸਹਿਮਤੀ ਬਣਾਈਏ ਕਿ ਜਦੋਂ ਕੋਈ ਲੋਕਲ ਐਮਐਲਏ ਆਵੇ, ਮਿਨਿਸਟਰ ਆਵੇ, ਮੁੱਖ ਮੰਤਰੀ ਆਵੇ, ਉਹਨੂੰ ਕਹੀਏ ਕਿ ਯਾਰ ਐ ਕਰੋਗਾ।
ਸਹਿਮਤੀ ਬਣਾਈ ਉਹਦੇ ਤੇ ਆ ਜਾਵੇ ਤੇ ਮੈਂ ਉਹਨੂੰ ਬੇਅਦਬੀ ਬਾਰੇ ਉਹ ਕਰ ਰਿਹਾ, ਮੇਰੇ ਪਿੰਡ ਦੇ ਹੀ ਮੈਨੂੰ ਚਿੰਬੜ ਗਏ।
ਅਹੀਂ ਚਿੰਬੜਦੇ ਆ ਇਹ ਜਿਹੜੇ ਚੌਧਰੀ ਆ ਨਾ ਮੁਰੇ, ਇਹੀ ਚਿੰਬੜਦੇ ਆ।
ਦੱਸੋ ਇਹਦਾ ਹੱਲ ਹੈ? ਹਾਂ, ਐਹੀ ਚਿੰਬੜ ਰਹੇ ਉਹ ਚੌਧਰੀਆਂ ਦਾ ਹੈ ਪਾਗਲ।
ਜਾਂ ਕਹਿਣਗੇ ਤਾਂ ਜੀ ਕਮਲਾ, ਜਾਂ ਕਹਿਣਗੇ ਜਿਹਦਾ ਗੋਲੀਆਂ ਖਾਂਦਾ।
ਅਸੀਂ ਤੁਹਾਡੇ ਕੋਲੇ ਆਉਣ ਤੋਂ ਪਹਿਲਾਂ ਰੋਪੜ, ਆਨੰਦਪੁਰ ਸਾਹਿਬ ਤੇ ਨੰਗਲ ਸੀ, ਅਸੀਂ ਪਿੰਡਾਂ 'ਚ ਤੁਰੇ ਫਿਰੇ।
ਲੰਬਾ ਟਾਈਮ।
ਉੱਥੇ ਇਹਨਾਂ ਨੇ ਤਿੰਨ ਤੋਂ ਚਾਰ ਮਸਲੇ ਹੱਲ ਕਰਤੇ ਜਰਾ, ਤਿੰਨ ਤੋਂ ਚਾਰ ਮਸਲੇ।
ਹੂੰ
ਕੱਲ ਹੀ ਇੱਕ ਇਹ ਆਪ ਦੱਸਣਗੇ, ਪਰ ਛੋਟੇ ਸ਼ਬਦਾਂ 'ਚ ਦੱਸਿਓ ਜੇ ਬੈਂਸ ਸਾਹਿਬ। ਉਧਰ ਰਾਣਾ ਜੀ ਬੈਠੇ ਨੇ, ਇਹਨਾਂ ਨੇ ਕਿਹੜੇ ਮਸਲੇ, ਇੱਕ ਪ੍ਰਵਾਸੀਆਂ ਵਾਲਾ ਮਸਲਾ, ਇੱਕ ਮਾਈਨਿੰਗ ਵਾਲਾ ਮਸਲਾ, ਇੱਕ ਕਿਹੜਾ ਹੋਰ ਸੀ, ਪਾਣੀ ਵਾਲਾ ਮਸਲਾ, ਹੁਣ ਉਹ ਚੱਲ ਰਿਹਾ।
ਚੱਲ ਗਿਆ ਮੈਂ ਪਿੱਛੇ ਆ ਗਿਆ ਇੰਜਣ ਕਰਕੇ ਨਹੀਂ ਚੱਲਿਆ।
ਇਹ ਸਿਰਫ ਆਪਾਂ ਗਰੁੱਪ ਬਣਾਇਆ, ਗਰੁੱਪ ਤੋਂ ਡਰ ਗਏ ਕਿ ਲੈ ਵੀ ਇਹ ਨਾਲ ਜੁੜ ਸਕਦੇ ਨੇ ਤੇ ਉਹ ਮਸਲੇ ਹੱਲ ਹੋਏ ਨੇ। ਮਾੜਾ ਛੋਟੇ ਜਿਹੇ ਦੱਸਿਓ ਜੇ ਕਿਵੇਂ, ਇਹਨਾਂ ਨੂੰ ਸਾਰਿਆਂ ਨੂੰ ਵੀ ਪਤਾ ਲੱਗੇ।
ਇੱਕ ਤਾਂ ਸਭ ਤੋਂ ਪਰਮਾਤਮਾ ਸਾਨੂੰ ਇਹ ਖੁਸ਼ੀ ਹੋਣੀ ਚਾਹੀਦੀ ਕਿ ਇਹ ਜਿਹੇ ਭਰਾ ਦੋ ਜਿਹੜੇ ਸਾਨੂੰ ਮੋਹਰੇ ਲੱਗੇ।
ਉਹ ਨਹੀਂ, ਸਾਡੀ ਤਾਰੀਫ ਨਾ ਕਰੋ, ਬਸ ਦੱਸੋ ਤੁਸੀਂ ਹੱਲ ਕੀ ਕੀਤਾ।
ਤੇ ਚਲੋ ਤਕਰੀਬ ਨਹੀਂ ਗੱਲ। ਅੱਛਾ, ਗੱਲ ਇਹ ਸੀ ਥਰਮਲ 'ਚ ਉੱਥੇ ਸਾਡੇ ਦੋ ਜਿਹੜੇ ਮਤਲਬ ਸੁਪਰਵਾਈਜ਼ਰ ਪੰਜਾਬੀ ਸੀ ਤੇ ਉੱਪਰ ਜਿਹੜੇ ਉਹ ਦੂਜੇ ਸੀ ਪ੍ਰਵਾਸੀ ਜਿਹੜੇ, ਉਹ ਉੱਤੇ ਉਹਨਾਂ ਨੇ ਥੱਲੇ ਕਹਿਤਾ ਸੁਪਰਵਾਈਜ਼ਰ ਨੇ ਵੀ ਇਸ ਤਰ੍ਹਾਂ ਕੰਮ ਕਰਨਾ ਤੂੰ। ਉਹ ਕਹਿੰਦਾ ਤੈਨੂੰ ਜ਼ਿਆਦਾ ਪਤਾ। ਉਹ ਬਹਿ- ਅਹ ਹੋ ਗਈ, ਉਹ ਫਿਰ ਵਿੱਚ ਪੈ ਗਿਆ ਤੁਹਾਡੇ ਬੰਦੇ ਨੇ ਵਿੱਚ ਮਿਟਾਤਾ। ਥੱਲੇ ਉਤਰ ਕੇ ਨਾ ਜੀ ਉਹ ਉਹਨਾਂ ਨੂੰ ਪੈ ਗਿਆ, ਢਾਹ ਲਿਆ। ਉਹ ਦੋ ਬੰਦੇ ਹੋਰ ਸੀ, ਇੱਕ ਹੋਰ ਸਿਆਣਾ, ਉਹ ਕਹਿੰਦਾ ਯਾਰ ਕਾਹਨੂੰ ਲੜਦੇ ਆ। ਉਹ ਬਜ਼ੁਰਗ ਦੀ ਦਾੜੀ ਪੜ ਗਈ।
ਇੱਕ ਇੱਕ ਗੱਲ ਥੋੜੀ ਜਿਹੀ ਗੱਲ ਹੋਰ ਦੱਸਿਓ, ਸਾਡੇ ਐਡੇ ਤਮਾਸ਼ਬੀਨ ਲੋਕ ਆ, ਜਦੋਂ ਉਹ ਉਹਨੂੰ ਕੁੱਟ ਰਹੇ ਸੀ ਨਾ
ਉਹ ਆਹ ਤਾਂ ਗੰਨਾ ਚੁੱਪਣੇ ਜੋਗਾ ਨਹੀਂ ਹੈ, ਲੰਬੇ ਦੇ ਹੋਰ ਲੜਦੇ
ਹਾਂ,
ਲੰਬੀ ਪੂਰੀ ਵਾਲਾ ਦੇ ਦੇ ਚੁੱਪਣੇ ਵਾਲਾ।
ਤੇ ਦੋ ਪੰਜਾਬੀ ਕੋਲੇ ਖੜੇ ਤਮਾਸ਼ਾ ਵੀ ਦੇਖਦੇ ਸੀ।
ਆ ਜੇਈ ਨਾਲੇ ਇੱਕ ਜੇਈ ਅਫਸਰ ਨਾਲੇ ਦੋ ਬੰਦੇ ਹੋਰ ਪੰਜਾਬ,
ਕੋਣੀ ਕੋਣੀ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਉਹ ਰਸ ਕੱਢ ਦੇ ਤੂੰ।
ਉਹਨਾਂ ਨੇ ਕੁਛ
ਨਾ ਲੋੜ ਹੀ ਨਹੀਂ, ਲੋੜ ਨਹੀਂ।
ਉਹਨਾਂ ਨੇ ਉਹਨਾਂ ਨੇ ਨਾ ਕੁਛ ਨਹੀਂ ਕਰਿਆ। ਚਲੋ ਜੀ, ਹੌਲੀ ਹੌਲੀ ਗੱਲ ਇਹ ਅੱਗੇ ਆ ਗਈ, ਸਾਡੇ ਨੋਟਿਸ 'ਚ ਆ ਗਈ। ਅਸੀਂ ਕੱਲ ਉੱਥੇ ਇਕੱਠ ਰੱਖ ਲਿਆ, ਇੰਨਾ ਇਕੱਠ ਹੋ ਗਿਆ ਸਾਡਾ, ਪਿੰਡਾਂ ਨੂੰ ਅਸੀਂ ਹੁੱਕਾ ਦਿੱਤਾ, ਪਰ ਚਲੋ ਪਿੰਡਾਂ ਨੂੰ ਕੋਆਪਰੇਟ ਕਰ ਸਾਡਾ ਹੋ। ਉਸ ਤੋਂ ਬਾਅਦ ਅਸੀਂ ਉਹ ਬੰਦਿਆਂ ਨੂੰ ਉੱਥੇ ਕੀ ਹੋਇਆ, ਫਿਰ ਉਹ ਬੰਦਾ ਇੱਕ ਬਾਹਰ ਰਿਟਾਇਰ ਬੰਦਾ ਸੀ, ਉਹ ਉਹਨਾਂ ਨੂੰ ਗਾਈਡ ਕਰਦਾ ਤਾਂ ਇੱਕ ਬੰ- ਮਤਲਬ ਹਜ਼ਾਰ ਝੁੰਗੀ ਮੇਰੇ ਕੋਲ ਵੀਹ ਸਾਲ ਤੇ ਉੱਦਾਂ ਨਜਾਇਜ਼ ਪਈ ਹੈ ਉੱਥੇ, ਜਿਹਦੇ ਵਿੱਚੋਂ ਕੋਲਾ ਫੂਕ ਰਹੇ, ਬਿਜਲੀ ਫੂਕ ਰਹੇ, ਪਾਣੀ ਫੂਕ ਰਹੇ, ਰਿਟਾਇਰ ਹੋਏ ਬੰਦੇ ਫਿਰ ਕੁਆਟਰਾਂ 'ਚ ਰਹਿ ਰਹੇ। ਉਹ ਅਸੀਂ ਮਸਲਾ ਚੁੱਕਿਆ, ਉਹ ਅਸੀਂ ਫਿਰ ਆਪਣਾ ਚੀਫ ਇੰਜੀਨੀਅਰ ਨਾਲ ਗੱਲ ਕਰੀ, ਉਹਦੇ ਨੋਟਿਸ ਲਿਆਂਦਾ। ਉਹ ਕਹਿੰਦਾ ਮੈਂ ਵੀ ਮੇਰੇ ਦਿਲ 'ਚ ਵੀ ਹੈ ਬਹੁਤ ਦੇਰ ਦੀ। ਉਸ ਤੋਂ ਬਾਅਦ ਉਹ ਗੱਲ ਕਹਿੰਦਾ ਵੀ ਤੁਸੀਂ ਹਾਈ ਲੈਵਲ ਉਧਰ ਲਿਆਓ। ਹੁਣ ਉਹ ਐਸਐਸਪੀ ਸਾਹਿਬ ਨੂੰ ਮਿਲਣ, ਸਾਡੇ ਪਿੱਛੇ ਇੱਕ ਦੋ ਬੰਦੇ ਸੀਗੇ, ਉਹ ਐਸਐਸਪੀ ਸਾਹਿਬ ਨੂੰ ਮਿਲਣ ਗਏ, ਉਹ ਕਹਿੰਦੇ ਡੀਸੀ ਨੂੰ ਮਿਲੋ। ਚਲੋ ਅਸੀਂ ਕੇਸ ਤਾਂ ਰਜਿਸਟਰ ਕਰਾਤਾ, ਮੁੱਕਦੀ ਗੱਲ ਇਹ ਹੈ ਤੇ ਧਾਰਾ ਵੀ ਲਵਾਤੀ।
ਉਹ ਧਾਰਾ ਵੀ ਲਵਾਈ, ਉਹ ਦੋ ਸੌ ਨੜਿਨਵੇਂ ਲਵਾਈ ਜਿਹੜੀ ਧਾਰਮਿਕ ਵਾਲੀ ਸੀ, ਦੂਜੀ ਅੱਜ ਤੱਕ ਕਿਹਾ ਸੀ।
ਮਾਨ ਸਾਹਿਬ ਇਹ।